ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਵੌਇਸ ਆਫ ਪੰਜਾਬ ਦੇ ਨਾਲ ਤੇ ਮੈਂ ਹਾਂ ਨਿਸ਼ਾ ਸ਼ਰਮਾ। ਲੰਘੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਕਰਕੇ ਸ਼ਿਵ ਸੈਨਾ ਵੱਲੋਂ ਇੱਕ ਐਕਸ਼ਨ ਹੈ ਜਿਹੜਾ ਉਹ ਲਿੱਤਾ ਗਿਆ ਹੈ ਔਰ ਕੰਪਲੇਂਟ ਕੀਤੀ ਗਈ ਹੈ। ਮੁੱਦਾ ਦੱਸ ਦਿੰਦੇ ਹਾਂ, ਮੁੱਦਾ ਜਿਹੜਾ ਹੈ ਉਹ ਧਾਰਮਿਕ ਭਾਵਨਾਵਾਂ ਨਾਲ ਸੰਬੰਧ ਰੱਖਦਾ ਹੈ ਤੇ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਉਹ ਸਿੱਧੇ ਤੌਰ ਤੇ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਜਿਹੜਾ ਤਿੱਖਾ ਕੰਮ ਕਰਦੀ ਹੈ। ਤੇ ਉਹ ਵੀਡੀਓ ਕੀ ਸੀ ਔਰ ਉਹ ਮੁੱਦਾ ਕੀ ਰਿਹਾ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਸ਼ਿਵ ਸੈਨਾ ਦੇ ਯੂਥ ਪ੍ਰਧਾਨ ਮੇਰੇ ਨਾਲ ਮੌਜੂਦ ਨੇ ਬੰਟੀ ਜੀ, ਤੇ ਸਾਰਾ ਮਾਮਲਾ ਉਹਨਾਂ ਤੋਂ ਜਾਣਦੇ ਹਾਂ ਔਰ ਕੰਪਲੇਂਟ ਜਿਹੜੀ ਕੀਤੀ ਹੈ ਉਸ ਦੇ ਵਿੱਚ ਕੀ ਕੁਝ ਰਿਹਾ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ ਜੀ। ਬੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਸ਼ਹਿਜ਼ਾਦੀ ਰੂਬਲ ਆਈਡੀ ਤੋਂ। ਉਸ ਆਈਡੀ ਤੋਂ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਮਾਂ ਕਾਲੀ ਦਾ ਸਰੂਪ ਮੰਦਿਰ ਦੇ ਵਿੱਚ, ਉਹਦੇ ਅੱਗੇ ਇੱਕ ਲੇਡੀਜ਼ ਔਰਤ ਡਾਂਸ ਕਰ ਰਹੀ ਹੈ, ਚਿਕਨੀ ਚਮੇਲੀ ਪਾਈਆ ਲੈ ਕੇ ਆਈ ਔਰ ਚੱਪਲਾਂ ਪਾਈਆਂ। ਦੇਖੋ, ਮੰਦਿਰ ਦੀ ਮਰਿਆਦਾ, ਹਿੰਦੂ ਦੇਵੀ ਦੇਵਤਾਵਾਂ ਦਾ ਅਪਮਾਨ, ਲੱਖਾਂ ਕਰੋੜਾਂ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ। ਦੇਖੋ, ਇਹ ਆਪਾਂ ਕਵਾਂਗੇ, ਇੱਕ ਉੱਥੇ ਪੰਡਿਤ ਜੀ ਵੀ ਖੜੇ, ਅਸੀਂ ਬ੍ਰਾਹਮਣ ਸਮਾਜ ਨੂੰ ਬੜਾ ਪੂਜਦੇ ਹਾਂ, ਬੜਾ ਸਤਿਕਾਰ ਕਰਦੇ ਹਾਂ, ਲੇਕਿਨ ਮੈਨੂੰ ਸਮਝ ਨਹੀਂ ਉਹ ਪੰਡਿਤ ਜੀ ਨੇ ਕਿਉਂ ਨਹੀਂ ਰੋਕਿਆ। ਮੰਦਿਰ ਦੇ ਵਿੱਚ ਐਸਾ ਕਰਮ ਹੋਣਾ, ਮੰਦਿਰ ਦੀ ਆਸਥਾ ਨਾਲ ਖਿਲਵਾੜ ਹੋਣਾ, ਮੰਦਿਰ ਦੇ ਵਿੱਚ ਬੇਅਦਬੀ ਹੋਣੀ ਦੇਵੀ ਦੇਵਤਿਆਂ ਦੀ, ਬੜਾ ਵੱਡਾ ਸਵਾਲ ਹੈ ਕਿ ਜਾਣ ਬੁੱਝ ਕੇ ਇਦਾਂ ਦੇ ਕੰਮ ਕੀਤੇ ਗਏ ਆ, ਜਾਣ ਬੁੱਝ ਕੇ ਹਿੰਦੂਆਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਉਸੇ ਸਬੰਧ ਦੇ ਵਿੱਚ ਅਸੀਂ ਥਾਣਾ 6 ਦੇ ਵਿੱਚ ਸ਼ਿਕਾਇਤ ਦੇ ਕੇ ਆਏ ਸੀ ਤਾਂ ਕਿ ਇਹ ਤੇ ਕਾਰਵਾਈ ਹੋਵੇ।
ਅੱਛਾ, ਵੀਡੀਓ ਤੁਹਾਡੇ ਸਾਹਮਣੇ ਜਦੋਂ ਆਈ ਹੈ, ਕੀ ਲੱਗਦਾ ਤੁਹਾਨੂੰ ਉਸ ਵੇਲੇ ਜੋ ਕੰਡੀਸ਼ਨ ਜਿਹੜੀ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਔਰ ਉਸ ਦੇ ਬਾਰੇ ਤੁਸੀਂ ਕੁਝ ਜਾਣਕਾਰੀ ਕੱਢੀ ਕਿ ਉਸਨੇ ਇਹ ਵਾਲੀ ਜਿਹੜੀ ਹੈ ਉਹ ਹਰਕਤ ਹੈ ਉਹ ਕਿਉਂ ਕੀਤੀ ਇਸ ਤਰੀਕੇ ਦੀ? ਕਿਉਂਕਿ ਸੋਸ਼ਲ ਮੀਡੀਆ ਮਤਲਬ ਕਿ ਉਹ ਇੱਕ ਅਕਾਊਂਟ ਹੈਂਡਲ ਕਰਦੀ ਹੈ, ਹੈ ਨਾ? ਤੇ ਇਸ ਦੇ ਵਿੱਚ ਤੁਹਾਨੂੰ ਪਤਾ ਕਿੱਦਾਂ ਲੱਗਿਆ ਇਹਦੀ ਖੋਜਬੀਨ ਦਾ, ਮਤਲਬ ਕੀ ਸੀਗਾ, ਮੋਟਿਵ ਕੀ ਰਿਹਾ ਹੈ?
ਦੇਖੋ, ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੀ ਆਈਡੀ ਤੇ ਵੀਡੀਓ ਆਈ ਸੀ ਕਿ ਆਹ ਚੀਜ਼ ਇੱਦਾਂ, ਉਹਨਾਂ ਨੇ ਮੈਨੂੰ ਭੇਜੀ ਔਰ ਜਦੋਂ ਅਸੀਂ ਇਹਦਾ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਇਹਦਾ ਐਡਰੈਸ ਸਾਡੇ ਕੋਲ ਨਿਕਲਿਆ। ਮੰਦਿਰ ਦੀ ਲੋਕੇਸ਼ਨ ਦਾ ਸਾਨੂੰ ਪਤਾ ਨਹੀਂ ਲੱਗੀ ਕਿੱਥੇ ਇਹ ਘਟਨਾ ਹੋਈ ਹੈ, ਕਿੱਥੇ ਬੇਅਦਬੀ ਹੋਈ ਹੈ, ਲੇਕਿਨ ਇਸ ਔਰਤ ਦਾ ਸਾਡੇ ਕੋਲ ਐਡਰੈਸ ਆ ਗਿਆ ਕਿ ਥਾਣੇ 6 ਦੇ ਅਧੀਨ ਵਿਨੇ ਮੰਦਿਰ ਦੇ ਸਾਹਮਣੇ ਇਹ ਰਹਿੰਦੀ ਹੈ ਔਰ ਅਸੀਂ ਸਾਰਾ ਕੁਝ ਪੁਲਿਸ ਨੂੰ ਦੱਸਿਆ ਕਿ ਇਹ ਚੀਜ਼ ਐਦਾਂ ਘਟਨਾ ਹੋਈ ਹੈ। ਦੇਖੋ, ਇਨਫਲੂਐਂਸਰ ਹੈ, ਤੁਸੀਂ ਯੂਟਿਊਬਰ ਹੋ, ਕੁਝ ਵੀ ਹੋ, ਤੁਸੀਂ ਆਪਣਾ ਕਰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਜੇਕਰ ਤੁਸੀਂ ਸਾਡੇ ਧਰਮ ਨੂੰ, ਮੰਦਰ ਨੂੰ, ਦੇਵੀ ਦੇਵਤਾਵਾਂ ਦਾ ਅਪਮਾਨ ਕਰੋਗੇ, ਫਿਰ ਉਹ ਬਰਦਾਸ਼ਤ ਨਹੀਂ ਹੋਊਗਾ, ਫਿਰ ਉਹਦਾ ਹਰਜਾਨਾ ਤੁਹਾਨੂੰ ਭੁਗਤਣਾ ਪੈਣਾ। ਜੇਲ੍ਹ ਦੀਆਂ ਸਲਾਖਾਂ ਤੁਹਾਡੇ ਲਈ ਬਣੀਆਂ ਤਾਂ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਪੈਣਾ।
ਕੀ ਤੁਸੀਂ ਮੰਗ ਕੀਤੀ ਹੈ ਕੰਪਲੇਂਟ ਦੇ ਵਿੱਚ?
ਮੰਗ ਅਸੀਂ ਇਹੋ ਹੀ ਕੀਤੀ ਹੈ, ਦੇਖੋ, ਜਾਣਬੁੱਝ ਕੇ ਹਿੰਦੂਆਂ ਦੀ ਭਾਵਨਾਵਾਂ ਨੂੰ ਭੜਕਾਇਆ ਗਿਆ।
ਮੰਦਰ ਦੀ ਮਰਿਆਦਾ ਭੰਗ ਕੀਤੀ ਗਈ ਹੈ, ਦੇਵੀ ਦੇਵਤਾਵਾਂ ਦਾ ਅਪਮਾਨ ਕੀਤਾ ਗਿਆ। ਮਾਂ ਕਾਲੀ ਦੇ ਸਰੂਪ ਦੇ ਸਾਹਮਣੇ ਜਿਹੜਾ ਚਿਕਨੀ ਚਮੇਲੀ ਪਊਆ ਲੈ ਕੇ ਆਈ, ਪੈਰਾਂ 'ਚ ਚੱਪਲਾਂ ਪਾਈਆਂ ਔਰ ਦੇਖੋ ਕਿਸ ਤਰ੍ਹਾਂ ਡਾਂਸ ਕਰ ਰਹੀ ਹੈ। ਕੋਈ ਬੰਦੇ ਨੂੰ ਸ਼ਰਮ ਹੁੰਦੀ ਹੈ? ਇਹਨਾਂ ਲੋਕਾਂ ਨੇ ਸ਼ਰਮ ਹੀ ਲਾਹ ਦਿੱਤੀ ਹੋਈ ਹੈ। ਤੁਸੀਂ ਮੰਦਰ ਦੀ ਮਰਿਆਦਾ ਤੇ ਦੇਖੋ, ਤੁਸੀਂ ਆਪਣਾ ਜਿਹੜਾ ਆ ਕਰਮ ਕਰਨੇ ਆ, ਜੋ ਮਰਜ਼ੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਨੂੰ ਇਸ ਚੀਜ਼ ਦਾ ਬਿਲਕੁਲ ਇਤਰਾਜ਼ ਹੈ ਕਿ ਸਾਡੇ ਦੇਵੀ ਦੇਵਤਾਵਾਂ ਦਾ ਅਪਮਾਨ ਹੋਊਗਾ ਤੇ ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਉਹ ਭਾਵੇਂ ਜਿਹੜੇ ਮਰਜ਼ੀ ਸੀਟ ਤੇ ਬੈਠਾ ਹੋਵੇ, ਜੋ ਮਰਜ਼ੀ ਹੋਵੇ।
ਅੱਛਾ, ਵੀਡੀਓ ਦੇ ਵਿੱਚ ਪੰਡਤ ਨੇ ਉਹ ਪਿੱਛੇ ਖੜੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਉੱਤੇ ਵੀ ਕੋਈ ਐਕਸ਼ਨ ਲੈਣ ਦੀ ਗੱਲ ਹੋਈ?
ਬਿਲਕੁਲ, ਅਸੀਂ ਪ੍ਰਸ਼ਾਸਨ ਨੂੰ ਕਿਹਾ ਜੀ, ਦੇਖੋ ਮੂਰਖ ਦਰਸ਼ਕ ਬਣ ਕੇ ਦੇਖ ਰਹੇ ਹੋ ਤੁਸੀਂ, ਮੰਦਰ ਦੀ ਮਰਿਆਦਾ ਭੰਗ ਹੋ ਰਹੀ ਹੈ, ਤੁਸੀਂ ਮੰਦਰ ਦੇ ਵਿੱਚ ਬ੍ਰਾਹਮਣ ਬੈਠੇ ਪਏ ਹੋ, ਜੇ ਤੁਹਾਡੇ ਸਾਹਮਣੇ ਐਸੇ ਕਰਮ ਹੋਣਗੇ ਤੇ ਅਸੀਂ ਲੋਕ ਕਿੱਥੇ ਜਾਵਾਂਗੇ? ਦੇਖੋ, ਬੜੀ ਮਾੜੀ ਘਟਨਾ ਹੋਈ। ਅਸੀਂ ਕਿਹਾ, ਪ੍ਰਸ਼ਾਸਨ ਨੂੰ ਇਹ ਵੀ ਕਿਹਾ ਕਿ ਇਹਨੂੰ ਬੁਲਾ ਕੇ ਇੱਥੇ ਜਿਹੜਾ ਪਰਚਾ ਦੇਣਾ, ਪੰਡਤ ਨੂੰ ਵੀ ਉਸ ਪਰਚੇ ਦੇ ਵਿੱਚ ਇਨਵੋਲਵ ਕਰੋ, ਕਿਉਂਕਿ ਦੇਖੋ ਦੋਸ਼ੀ ਉਹ ਵੀ ਉਨਾ ਹੀ ਹੈ ਜਿਹੜਾ ਦੇਖ ਰਿਹਾ ਵਾ। ਦੇਖੋ, ਜੇ ਇਹ ਘਟਨਾ ਹੋਈ ਹੈ ਤਾਂ ਪੰਡਤ ਜੀ ਨੂੰ ਚਾਹੀਦਾ ਸੀ ਕਿ ਰੋਕਣਾ ਕਿ ਮੰਦਰ ਦੇ ਵਿੱਚ ਅੰਦਰ ਦੀ ਮਰਿਆਦਾ ਭੰਗ ਹੁੰਦੀ ਹੈ, ਅਪਮਾਨ ਹੁੰਦਾ ਦੇਵੀ ਦੇਵਤਾਵਾਂ ਦਾ, ਲੇਕਿਨ ਉਹਨਾਂ ਵੱਲੋਂ ਵੀ ਨਹੀਂ ਰੋਕਿਆ ਗਿਆ। ਅਸੀਂ ਮੰਗ ਕੀਤੀ ਕਿ ਉਹਨਾਂ ਤੇ ਵੀ ਨਾਲ ਪਰਚਾ ਦਰਜ ਕੀਤਾ ਜਾਵੇ।
ਠੀਕ ਹੈ, ਤੇ ਉਹ ਪ੍ਰਸ਼ਾਸਨ ਵੱਲੋਂ ਹੁਣ ਕੀ ਕਿਹਾ ਗਿਆ ਹੈ? ਕਿਉਂਕਿ ਤੁਸੀਂ ਦੱਸਿਆ ਕਿ SHO ਸਾਹਿਬ ਜੋ ਤੁਸੀਂ ਕੰਪਲੇਂਟ ਦੇਣ ਗਏ, ਉਹ ਸੀ ਨਹੀਂ ਉੱਥੇ ਉਸ ਵੇਲੇ।
ਦੇਖੋ, ਹਾਂ, SHO ਸਾਹਿਬ ਨਾਲ ਮੇਰੀ ਗੱਲ ਹੋਈ, ਫੋਨ ਉਹਨਾਂ ਦੇ ਮੈਨੂੰ ਆ ਗਏ ਸੀ, ਲੇਕਿਨ ਉੱਥੇ ਉਹਨਾਂ ਨੇ ਡਿਊਟੀ ਲਾਤੀ SI ਆਪਣੇ ਮਹਿੰਦਰ ਜੀ, ਨਰਿੰਦਰ ਮੋਹਨ ਜੀ ਦੀ, ਔਰ ਉਹਨਾਂ ਦੀ ਡਿਊਟੀ ਲਾਤੀ, ਉਹਨਾਂ ਕੋਲ ਨੰਬਰ ਹੀ ਲਿਖਾ ਕੇ ਅਸੀਂ ਦਰਖਾਸਤ ਲੈ ਲਈ। ਸਾਡੀ ਤਾਂ ਇੱਕੋ ਹੀ ਮੰਗ ਹੈ ਜੀ, ਬਾਰ-ਬਾਰ ਅਸੀਂ ਇੱਕੋ ਮੰਗ ਕਰਦੇ ਹਾਂ, ਹਿੰਦੂਆਂ ਨੂੰ ਵੀ ਇੱਕੋ ਹੀ ਗੱਲ ਕਹਿੰਦੇ ਆ, ਜਾਗੋ ਹਿੰਦੂਓ ਜਾਗੋ, ਕਿਉਂਕਿ ਇਹ ਸੁੱਤੀ ਹੋਈ ਕੌਮ ਹੈ। ਇਹਨਾਂ ਦੇ ਜਿੰਨੇ ਮਰਜ਼ੀ ਛਿੱਟੇ ਮਾਰ ਲਓ, ਜੋ ਮਰਜ਼ੀ ਕਰ ਲਓ, ਇਹ ਕੌਮ ਜਾਗਣ ਵਾਲੀ ਨਹੀਂ ਹੈਗੀ। ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਰੇ, ਧਰਮ ਬਚੂਗਾ ਤੁਸੀਂ ਬਚੋਗੇ। ਬੰਗਲਾਦੇਸ਼ 'ਚ ਦੇਖ ਲਓ ਕੀ ਤੁਹਾਡੇ ਨਾਲ ਹੋਇਆ, ਉਹੀ ਇੱਥੇ ਹੋਣਾ ਵਾ। ਜਿੰਨਾ ਚਿਰ ਲੋਕ ਤੁਹਾਡੇ ਘਰਾਂ ਤੇ ਨਹੀਂ ਚੜ੍ਹ ਕੇ ਆ ਜਾਣਗੇ, ਓਨਾ ਚਿਰ ਕੁਛ ਨਹੀਂ ਹੋਣਾ। ਜਦੋਂ ਇਹ ਘਰਾਂ ਤੇ ਚੜ੍ਹ ਕੇ ਆ ਗਏ, ਫਿਰ ਤੁਸੀਂ ਦੌੜੋਗੇ, ਫਿਰ ਤੁਸੀਂ ਕਹੋਗੇ ਇਹ ਕੰਮ ਹੋ ਰਹੇ ਆ। ਇਸ ਕਰਕੇ ਫਿਰ ਕਹਿ ਰਹੇ, ਹਿੰਦੂਓ ਜਾਗੋ, ਆਪਣੇ ਵਪਾਰ ਛੱਡ ਕੇ, ਕਿਸੇ ਧਰਮ ਦੀ ਬੇਅਦਬੀ ਦੇਵੀ ਦੇਵਤਾ ਹੁੰਦੀ, ਆਪਣਾ ਵਪਾਰ ਛੱਡ ਕੇ ਉੱਥੇ ਪਹੁੰਚਿਆ ਕਰੋ, ਕਿਉਂਕਿ ਧਰਮ ਬਚੂਗਾ ਤਾਂ ਅਸੀਂ ਬਚਾਂਗੇ।
ਅੱਛਾ, ਇਹ ਕੋਈ ਅੱਜ ਦੀ ਨਵੀਂ ਗੱਲ ਨਹੀਂ ਹੈ, ਇਹ ਆਏ ਦਿਨ ਇੱਦਾਂ ਦੀ ਵੀਡੀਓਜ਼ ਕਾਫੀ ਵਾਇਰਲ ਹੁੰਦੀਆਂ ਨੇ। ਕਈ ਥਾਵਾਂ ਦੇ ਉੱਤੇ ਇਹ ਵੀਡੀਓ ਇੱਦਾਂ ਦੀਆਂ ਦੇਖੀਆਂ ਗਈਆਂ ਨੇ, ਧਾਰਮਿਕ ਸਥਾਨ ਦੇ ਉੱਤੇ ਗਾਣੇ ਲਾ ਕੇ ਜਿਹੜੇ ਉਹ ਡਾਂਸ ਕਰਦੇ ਹੋਏ ਇਨਫਲੂਐਂਸਰਸ ਜਿਹੜੇ ਉਹ ਨਜ਼ਰ ਆਉਂਦੇ ਨੇ। ਇਸ ਤੋਂ ਪਹਿਲਾਂ ਵੀ ਕੋਈ ਕੰਪਲੇਂਟਸ ਤੁਸੀਂ ਦਿੱਤੀਆਂ ਨੇ ਜਾਂ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇੱਦਾਂ ਦੀ ਵੀਡੀਓਜ਼ ਦੇਖੋਗੇ ਤੁਸੀਂ ਤੇ ਉਸ ਦੇ ਉੱਤੇ ਵੀ ਤੁਹਾਡੇ ਵੱਲੋਂ ਕੰਪਲੇਂਟਸ ਕੀਤੀ ਜਾਏਗੀ?
ਦੇਖੋ, ਮੈਂ ਫੇਰ ਗੱਲ ਕਰਦਾ, ਇਹੋ ਚੀਜ਼ ਕਿਸੇ ਅਦਰ ਧਰਮ ਨਾਲ ਹੋਈ ਹੁੰਦਾ ਨਾ, ਅਗਲਾ ਗਾਟਾ ਲਾਹ ਦਿੰਦੇ ਆ। ਤੇ ਸਾਡੇ ਮੰਦਿਰ ਦੇ ਵਿੱਚ ਕਿਤੇ ਕੋਈ ਬੰਦਾ ਸ਼ਰਾਬ ਪੀ ਕੇ ਚੱਲ ਜੇ ਨਾ, ਸਾਡੇ ਦਿਲ ਸੌਫਟ, ਅਸੀਂ ਉਹਦੇ ਦੋ ਚਪੇੜਾਂ ਮਾਰ ਕੇ ਪੁਲਿਸ ਦੇ ਹਵਾਲੇ ਕਰ, ਕਿਉਂਕਿ ਸਾਡੇ 'ਚ ਹਿੰਮਤ ਨਹੀਂ ਕਿ ਅਸੀਂ ਕਿਸੇ ਦਾ ਗਾਟਾ ਲਾਹ ਸਕੀਏ ਜਾਂ ਅਸੀਂ ਕਿਸੇ ਦਾ ਸੋਧਾ ਲਾ ਸਕੀਏ। ਹਿੰਦੂ ਬੜੇ ਸੌਫਟ ਦਿਲ ਆ, ਉਹ ਕਹਿੰਦੇ ਯਾਰ ਜੋ ਕਰੂਗਾ ਪ੍ਰਸ਼ਾਸਨ ਕਰੂਗਾ। ਲੇਕਿਨ ਹੁਣ ਵਕਤ ਆ ਗਿਆ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਹਾਂ, ਸੰਵਿਧਾਨਿਕ ਤੌਰ ਤੇ ਚੱਲਦੇ ਹਾਂ, ਸੰਵਿਧਾਨ ਦਾ ਸਹਾਰਾ ਲੈ ਕੇ ਅਸੀਂ ਕਹਿੰਦੇ ਉਸ ਵਿਅਕਤੀ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਇੱਕ ਕਾਂ ਮਾਰ ਕੇ ਟੰਗਾਂਗੇ ਨਾ, 2 4 10 50 ਜਿਹਨਾਂ ਨੂੰ ਜੇਲ੍ਹ ਭੇਜਾਂਗੇ ਤੇ ਸਾਰਾ ਸਿਲਸਿਲਾ ਬੰਦ ਹੋ ਜਾਣਾ। ਅਸੀਂ ਇਹੀ ਕਹਿ ਰਹੇ ਕਿ ਇੱਕ ਦੋ ਨੂੰ ਜੇਲ੍ਹ ਭੇਜਣਾ ਜ਼ਰੂਰੀ ਹੋ ਗਿਆ, ਕਿਉਂਕਿ ਇਹ ਸਿਲਸਿਲਾ ਥੰਮਣ ਦਾ ਨਾਂ ਨਹੀਂ ਲੈਣਾ। ਲੋਕਾਂ ਨੂੰ ਪਤਾ ਹਿੰਦੂ ਸੌਫਟ ਦਿਲ ਹੈਗੇ, ਇਹਨਾਂ ਨੇ ਮਾਫੀ ਕਰਨਾ ਐਂਡ ਮਾਫੀ ਦੇ ਕੇ ਸਾਡੀ ਜਾਨ ਛੁੱਟ ਜਾਣੀ, ਸਾਡੀ ਤਾਂ ਪਬਲਿਸਿਟੀ ਹੋ ਗਈ ਜਿਹੜੀ ਹੋਣੀ ਸੀ। ਰੌਲਾ ਤਾਂ ਇਹੋ ਹੀ ਹੈ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਸੋ ਦੇਖਣਾ ਹੋਵੇਗਾ ਕਿ ਇਸ ਕੰਪਲੇਂਟ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ, ਕਿ ਇੱਦਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਸਰਵਾਈਵ ਕਰ ਰਹੀਆਂ ਨੇ, ਉਹਨਾਂ ਦੇ ਉੱਤੇ ਕੀ ਵਾਕਈ ਲਗਾਮ ਕੱਸੀ ਜਾਵੇਗੀ, ਵੇਖਣਾ ਹੋਵੇਗਾ। ਤੇ ਅੱਗੇ ਦੀ ਕੀ ਕਾਰਵਾਈਆਂ ਹੁੰਦੀਆਂ ਨੇ, ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਬਨੇ ਰਹੋ ਵੌਇਸ ਆਫ ਪੰਜਾਬ ਦੇ ਨਾਲ। ਨਿਸ਼ਾ ਸ਼ਰਮਾ, ਜਲੰਧਰ ਤੋਂ।